ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap। ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ bihar ਦੇ ਵਿੱਚ ਕੁਝ ਸਮੇਂ ਤੱਕ ਚੋਣਾਂ ਹੋਣ ਜਾ ਰਹੀਆਂ ਨੇ। ਚਾਹੇ ਆਪਾਂ ਭਾਜਪਾ ਦੀ ਗੱਲ ਕਰ ਲਈਏ, ਕਾਂਗਰਸ ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਜਾਂ ਫਿਰ ਆਪਾਂ ਇਹ bihar ਦੀਆਂ ਜਿਹੜੀਆਂ ਉਹ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਦੀ ਗੱਲ ਕਰ ਲਈਏ, ਤਾਂ ਹਰ ਇੱਕ ਵੱਲੋਂ ਇਹ ਬੜੀ ਉਹ ਜ਼ੋਰ ਅਜ਼ਮਾਇਸ਼ ਕੀਤੀ ਜਾ ਰਹੀ ਹੈ, ਵੋਟਰਾਂ ਨੂੰ ਜਿਹੜਾ ਉਹ ਭਰਮਾਇਆ ਜਾ ਰਿਹਾ ਹੈ ਤਾਂ ਜੋ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਸੱਤਾ ਜਿਹੜੀ ਉਹ ਹਾਸਲ ਕੀਤੀ ਜਾ ਸਕੇ। ਪਰੰਤੂ ਉੱਥੇ ਹੀ ਜੇਕਰ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਾਂ, ਕਿਉਂਕਿ ਮੈਂ punjab ਦਾ ਬਾਸ਼ਿੰਦਾ, ਇੱਕ ਪੱਤਰਕਾਰ ਹੋਣ ਤੋਂ ਪਹਿਲਾਂ ਮੈਂ ਇੱਕ ਆਮ ਨਾਗਰਿਕ ਆ punjab ਦਾ, ਤੇ punjab ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਬਹੁਤ ਸਾਰੇ ਵਾਅਦੇ ਕੀਤੇ ਸੀ ਕਿ ਅਸੀਂ punjab ਨੂੰ ਜਿਹੜਾ ਰੰਗਲਾ punjab ਬਣਾਵਾਂਗੇ, ਅਸੀਂ ਮਹਿਲਾਵਾਂ ਨੂੰ ਇੱਥੇ ਇੱਕ ਇੱਕ ਹਜ਼ਾਰ ਰੁਪਇਆ ਮਹੀਨੇ ਦਾ ਦਿਆਂਗੇ, ਅਸੀਂ ਬਿਜਲੀ ਮੁਫਤ ਕਰਾਂਗੇ। ਤਾਂ ਇਸੇ ਤਰ੍ਹਾਂ ਦੇ ਵਾਅਦੇ ਆ ਜਿਹੜੇ ਹੁਣ bihar ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾ ਰਹੇ ਨੇ, ਜਾਂ ਇੰਜ ਕਹਿ ਲਓ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ arvind kejriwal ਵੱਲੋਂ ਕੀਤੇ ਜਾ ਰਹੇ ਨੇ। ਸੋ ਸਵਾਲ ਇਹ ਹੈ ਕਿ ਚਲੋ ਪਹਿਲਾਂ ਮੈਂ ਤੁਹਾਨੂੰ ਕੀ ਵਾਅਦੇ ਕੀਤੇ ਜਾ ਰਹੇ ਨੇ ਉਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿਆਂ। ਉੱਥੇ ਵੀ ਵਾਅਦੇ ਕੀਤੇ ਜਾ ਰਹੇ ਨੇ ਕਿ ਅਸੀਂ ਤੁਹਾਨੂੰ ਮੁਫਤ ਬਿਜਲੀ ਦਿਆਂਗੇ, ਮਹਿਲਾਵਾਂ ਨੂੰ ਜਿਹੜਾ ਉਹ ਵਾਅਦਾ ਕੀਤਾ ਗਿਆ ਹੈ ਕਿ ਤਿੰਨ ਹਜ਼ਾਰ ਰੁਪਏ ਅਸੀਂ ਪ੍ਰਤੀ ਮਹੀਨਾ ਜਿਹੜੀ ਉਹ ਮਈਆ ਪੈਨਸ਼ਨ ਹੈ ਸ਼ਾਇਦ ਨਾਮ ਰੱਖਿਆ ਗਿਆ, ਉਹ ਅਸੀਂ ਦਿਆਂਗੇ, ਮਹਿਲਾਵਾਂ ਨੂੰ ਹਰ ਮਹੀਨੇ ਤਿੰਨ ਹਜ਼ਾਰ ਰੁਪਏ ਦਿਆ ਕਰਾਂਗੇ। ਸੋ ਹੁਣ bihar ਵਰਸਿਸ punjab ਦੀ ਆਪਾਂ ਗੱਲ ਕਰ ਲਈਏ, ਚੋਣਾਂ ਦੀ ਮੈਂ ਗੱਲ ਕਰ ਰਿਹਾ ਜਾਂ ਉਹਨਾਂ ਚੋਣ ਵਾਅਦਿਆਂ ਦੀ ਗੱਲ ਕਰ ਲਿਆ ਕਰ ਰਿਹਾ, ਕਿਉਂਕਿ ਜਦੋਂ punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਨਹੀਂ ਸੀ ਤਾਂ ਉਸ, ਉਸ ਵਕਤ ਇਹਨਾਂ ਵੱਲੋਂ ਜਿਹੜਾ punjab ਦੇ ਸਿਰ ਜਿਹੜੀ ਉਹ ਕਰਜ਼ੇ ਦੀ ਪੰਡ ਸੀ ਉਸ ਨੂੰ ਲੈ ਕੇ ਬਹੁਤ ਜ਼ਿਆਦਾ ਰੌਲਾ ਰੱਪਾ ਪਾਇਆ ਜਾਂਦਾ ਸੀ ਕਿ ਸਾਨੂੰ ਇੱਕ ਮੌਕਾ ਦਿਓ, ਅਸੀਂ punjab ਦੀ ਹਾਲਤ ਸੁਧਾਰਾਂਗੇ। ਤਾਂ ਅੱਜ punjab ਦੀ ਹਾਲਤ ਕਿੰਨੀ ਕੁ ਸੁਧਰੀ ਹੈ? ਜਿਹੜੇ ਇਹਨਾਂ ਦੀ ਸਰਕਾਰ ਆਉਣ ਤੋਂ ਪਹਿਲਾਂ punjab ਦੇ ਸਿਰ ਤੇ ਤਿੰਨ ਲੱਖ ਪੌਣੇ ਤਿੰਨ ਲੱਖ ਕਰੋੜ ਦੇ ਕਰੀਬ ਜਿਹੜਾ ਉਹ ਕਰਜ਼ਾ ਸੀ, ਤਾਂ ਅੱਜ ਉਹ ਕਰਜ਼ੇ ਦੀ ਪੰਡ ਹੋਰ ਭਾਰੀ ਹੋਈ ਹੈ, ਹਲਕੀ ਤਾਂ ਉਹ ਕੀ ਹੋਣੀ ਸੀ। ਤਾਂ ਇਸੇ ਤਰ੍ਹਾਂ ਦੇ ਵਾਅਦੇ ਹੁਣ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਇਹ bihar ਦੇ ਵਿੱਚ ਕਰ ਰਹੀ ਹੈ। ਦੇਖੋ, ਇੱਥੇ ਹੁਣ ਬਹੁਤ ਸਾਰਿਆਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਆਏਗਾ ਕਿ ਭਾਈ ਹੋਰ ਰਾਜਨੀਤਿਕ ਪਾਰਟੀਆਂ ਵੀ ਇੱਥੇ ਗੱਲ ਕਰ ਰਹੀਆਂ ਨੇ ਕਿ ਅਸੀਂ ਇਹ ਕਰਾਂਗੇ ਉਹ ਕਰਾਂਗੇ, ਉਹਨਾਂ ਨੂੰ ਚੇਤਨ ਕਿਉਂ ਨਹੀਂ ਬੋਲ ਰਿਹਾ? ਦੇਖੋ, ਆਮ ਆਦਮੀ ਪਾਰਟੀ ਇਹਨਾਂ ਦਾ ਇੱਕ ਨਾਰਾ ਕਿ ਸਾਨੂੰ ਲਿਆਓ ਅਸੀਂ ਬਦਲਾਵ ਕਰਾਂਗੇ। Punjab ਦੇ ਲੋਕਾਂ ਨੇ ਫਤਵਾ ਕਿਉਂ ਦਿੱਤਾ ਸੀ? ਕਿਉਂਕਿ ਬਹੁਤਾਤ ਗਿਣਤੀ ਅਜਿਹੇ ਲੋਕਾਂ ਦੀ ਹੈ ਜਿਹੜੀ ਫ੍ਰੀ ਦੇ ਹੱਕ ਦੇ ਵਿੱਚ ਨਹੀਂ ਹੈ। ਚਾਹੇ ਮੈਂ ਆਟਾ ਦਾਲ ਸਕੀਮ ਦੀ ਗੱਲ ਕਰ ਰਿਹਾ, ਚਾਹੇ ਮੈਂ ਮੁਫਤ ਬੱਸ ਦੇ ਸਫ਼ਰ ਦੀ ਗੱਲ ਕਰ ਰਿਹਾ, ਚਾਹੇ ਮੈਂ ਮੁਫਤ ਬਿਜਲੀ ਦੀ ਗੱਲ ਕਰ ਰਿਹਾ, ਜਾਂ ਹੋਰ ਤਮਾਮ ਇਸ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਵਾਂ ਸਾਨੂੰ ਮਿਲਦੀਆਂ ਨੇ, ਉਹਨਾਂ ਦੀਆਂ ਜਿਹੜੀਆਂ ਮੁਫਤਖੋਰੀ ਵਾਲੀਆਂ ਸੁਵਿਧਾਂ ਸੁਵਿਧਾਵਾਂ ਨੇ, ਸਹੂਲਤਾਵਾਂ ਨੇ, ਉਹਨਾਂ ਦੀ ਮੈਂ ਗੱਲ ਕਰ ਰਿਹਾ। ਦੇਖੋ, ਲੋਕਾਂ ਨੂੰ ਚਾਹੇ punjab ਹੈ, ਚਾਹੇ bihar ਹੈ, ਚਾਹੇ ਯੂਪੀ ਹੈ, ਚਾਹੇ ਗੁਜਰਾਤ ਹੈ, ਚਾਹੇ ਮਹਾਰਾਸ਼ਟਰ ਹੈ, ਚਾਹੇ ਰਾਜਸਥਾਨ ਹੈ, ਹਰਿਆਣਾ, ਹਿਮਾਚਲ ਹੈ, ਲੋਕਾਂ ਨੂੰ ਰੁਜ਼ਗਾਰ ਦੇ ਕੇ ਆਤਮ ਨਿਰਭਰ ਬਣਾਉਣ ਦੇ ਵਾਅਦੇ ਸਰਕਾਰਾਂ ਕਿਉਂ ਨਹੀਂ ਕਰਦੀਆਂ ਜਾਂ ਰਾਜਨੀਤਿਕ ਪਾਰਟੀਆਂ ਕਿਉਂ ਨਹੀਂ ਕਰਦੀਆਂ? Punjab ਦੀ ਗੱਲ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ punjab ਦੇ ਵਿੱਚ ਇਤਿਹਾਸਿਕ ਬਦਲਾਅ ਇਸ ਕਰਕੇ ਆਇਆ ਸੀ ਕਿਉਂਕਿ ਪੰਜਾਬੀਆਂ ਨੂੰ ਬਹੁਤ ਸਾਰੇ ਸੁਪਨੇ ਵਿਖਾਏ ਗਏ ਸੀ, ਪਰੰਤੂ ਉਹ ਸੁਪਨੇ ਕਿੰਨੇ ਕੁ ਸਾਕਾਰ ਹੋਏ ਨੇ ਤੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਪੰਜਾਬੀ ਹੁਣ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ।
ਸੋ ਆਮ ਆਦਮੀ ਪਾਰਟੀ ਦੇ ਸੁਪਰੀਮੋ arvind kejriwal ਨੂੰ ਵੀ ਮੇਰੀ ਬੇਨਤੀ ਹੈ ਕਿ ਤੁਸੀਂ ਪੜ੍ਹੇ ਲਿਖੇ ਪੜ੍ਹੀ ਲਿਖੀ ਜਮਾਤ ਦੇ ਨਾਲ ਤੁਸੀਂ ਸੰਬੰਧ ਰੱਖਦੇ ਹੋ, ਕਿ ਜੇਕਰ ਤੁਹਾਡੇ ਵਰਗੇ ਪੜ੍ਹੀ ਲਿਖੀ ਜਮਾਤ ਵਾਲੇ ਵਿਅਕਤੀ ਲੋਕਾਂ ਨੂੰ ਮੁਫਤ ਖੋਰੀ ਵੱਲ ਧਕੇਲ ਰਹੇ ਨੇ, ਤਾਂ ਫਿਰ ਤੁਹਾਡੇ ਅਤੇ ਬਾਕੀ ਰਾਜਨੀਤਿਕ ਪਾਰਟੀਆਂ ਦੇ ਵਿਚਕਾਰ ਉਹ ਫਰਕ ਕੀ ਰਹਿ ਗਿਆ? ਤੁਸੀਂ ਕਹਿੰਦੇ ਹੋ bihar ਦੇ ਵਿੱਚ ਅਸੀਂ ਤਿੰਨ ਸੌ ਯੂਨਿਟ ਮੁਫਤ ਬਿਜਲੀ ਦਿਆਂਗੇ। punjab ਦੇ ਵਿੱਚ ਤੁਸੀਂ ਵਾਅਦਾ ਕੀਤਾ, ਠੀਕ ਹੈ, ਤੁਸੀਂ ਮੁਫਤ ਬਿਜਲੀ ਕੀਤੀ ਵੀ, ਪਰ ਇੱਥੇ ਬਿਜਲੀ ਸੁਚਾਰੂ ਰੂਪ ਦੇ ਵਿੱਚ ਕਿੰਨੀ ਕੁ ਤੁਸੀਂ ਬਹਾਲ ਕਰ ਦਿੱਤੀ ਹੈ ਜੀ? punjab ਦੀ ਛੱਡ ਕੇ ਮੈਂ hoshiarpur ਦੀ ਗੱਲ ਕਰ ਰਿਹਾ। hoshiarpur ਮੇਰੇ ਮੋਬਾਈਲ ਦੇ ਵਿੱਚ ਇੱਕ WhatsApp group ਹੈ, ਜਿਹਦੇ ਵਿੱਚ ਇੰਡਸਟਰੀ ਦੇ ਨਾਲ ਸੰਬੰਧਿਤ ਲੋਕ ਹੈ ਜਿਹੜੇ ਉਹ ਸ਼ਾਮਲ ਨੇ। ਉਹ ਬਿਨਾਂ ਨਾਗੇ ਮੈਸੇਜ ਕਰਦੇ ਨੇ ਕਿ ਭਾਈ ਚਾਰ ਘੰਟੇ ਹੋ ਗਏ ਇੱਥੇ ਲਾਈਟ ਗਈ ਹੋਈ ਹੈ, ਪੰਜ ਘੰਟੇ ਹੋ ਗਏ ਇੱਥੇ ਲਾਈਟ ਗਈ ਹੋਈ ਹੈ, ਅਸੀਂ ਫਲਾਨੇ ਅਫਸਰ ਦੇ ਨਾਲ ਗੱਲਬਾਤ ਕੀਤੀ, ਅਸੀਂ ਫਲਾਨੇ ਜੇਈ ਦੇ ਨਾਲ ਗੱਲਬਾਤ ਕੀਤੀ ਹੈ, ਕੋਈ ਵਧੀਆ ਤਰ੍ਹਾਂ ਦੇ ਨਾਲ ਜਵਾਬ ਨਹੀਂ ਦੇ ਰਿਹਾ, ਆਖਰਕਾਰ ਲਾਈਟ ਹੈ ਜਿਹੜੀ ਉਹ ਕਦੋਂ ਬਹਾਲ ਹੋਵੇਗੀ, ਜਿਸ ਤੋਂ ਬਾਅਦ ਇੰਡਸਟਰੀ ਨੂੰ ਜਿਹੜਾ ਉਹ ਬਹਾਲ ਰੱਖਿਆ ਜਾਵੇਗਾ। ਸੋ ਇਸ ਤਰ੍ਹਾਂ ਦੇ ਜਿਹੜੀ ਬੇਸਮਝੀ ਵਾਲੇ ਵਾਅਦੇ ਆ, ਮੈਨੂੰ ਲੱਗਦਾ ਕਿ arvind kejriwal ਜੀ ਤੁਹਾਨੂੰ ਨਹੀਂ ਕਰਨੇ ਚਾਹੀਦੇ। ਜਿਸ ਹਿਸਾਬ ਦੇ ਨਾਲ ਤੁਸੀਂ ਪੜ੍ਹੀ ਲਿਖੀ ਜਮਾਤ ਵਾਲੇ ਵਿਅਕਤੀ ਹੋ, ਤਾਂ ਤੁਹਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਸ਼ੋਭਾ ਵੀ ਨਹੀਂ ਦਿੰਦੀਆਂ। ਸੋ ਦੂਜੇ ਪਾਸੇ ਹੁਣ ਗੱਲ ਕਰ ਲਓ, ਤਿੰਨ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਮਹਿਲਾਵਾਂ ਨੂੰ ਦੇਣ ਦਾ ਵਾਅਦਾ ਤੁਸੀਂ bihar ਦੇ ਵਿੱਚ ਕੀਤਾ ਹੈ। punjab ਦੇ ਵਿੱਚ ਚਾਰ ਸਾਲ ਦੇ ਕਰੀਬ ਦਾ ਸਮਾਂ ਹੋਣ ਲੱਗਿਆ ਹੈ, ਪੌਣੇ ਚਾਰ ਸਾਲ ਦੇ ਕਰੀਬ ਦਾ ਸਮਾਂ ਜਿਹੜਾ ਹੋ ਚੁੱਕਿਆ ਹੈ, ਤੇ ਹੋਰ ਚਾਰ ਮਹੀਨਿਆਂ ਤੱਕ ਜਿਹੜਾ ਚਾਰ ਸਾਲ ਦੇ ਕਰੀਬ ਚਾਰ ਸਾਲ ਦਾ ਸਮਾਂ ਜਿਹੜਾ ਮੁਕੰਮਲ ਹੋ ਜਾਣਾ ਤੁਹਾਡੀ ਪਾਰਟੀ ਨੂੰ ਸੱਤਾ ਦੇ ਵਿੱਚ ਆਏ ਨੂੰ। punjab ਦੇ ਵਿੱਚ ਤਾਂ ਤੁਸੀਂ ਇੱਕ ਰੁਪਇਆ ਨਹੀਂ ਅਜੇ ਤੱਕ ਦੇ ਸਕੇ ਮਹਿਲਾਵਾਂ ਨੂੰ। ਜੇਕਰ ਆਪਾਂ punjab ਦੇ ਮੁਕਾਬਲੇ bihar ਦੀ ਵੀ ਗੱਲ ਕਰ ਲਈਏ, bihar ਦੇ ਹਾਲਾਤ ਕਿੰਨੇ ਕੁ ਵਧੀਆ ਨੇ? ਜੇਕਰ bihar ਸੱਚਮੁੱਚ ਇੰਨਾ ਕੁ ਜ਼ਿਆਦਾ ਉੱਥੇ ਉਹ ਉਸ ਦਾ ਖਜ਼ਾਨਾ ਭਾਰੂ ਹੈ, ਇੰਨਾ ਕੁ ਵਧੀਆ ਉੱਥੋਂ ਦਾ ਖਜ਼ਾਨਾ ਹੈ, ਤਾਂ bihar ਦੇ ਲੋਕ ਆ ਜਿਹੜੇ ਉਹ punjab ਦੇ ਵਿੱਚ ਕਿਉਂ ਆਉਂਦੇ ਨੇ ਫਿਰ? ਲੱਖਾਂ ਲੋਕ ਨੇ ਬਿਹਾਰੀ ਆ ਜਿਹੜੇ ਉਹ ਸਾਡੇ bihar ਦੇ ਜਿਹੜੇ ਉਹ ਲੋਕ ਨੇ, ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਇੱਥੇ ਆਉਂਦੇ ਨੇ ਪ੍ਰਵਾਸੀ। ਤੇ ਜੇਕਰ ਸੱਚਮੁੱਚ ਹਾਲਾਤ bihar ਦੇ ਇੰਨੇ ਵਧੀਆ ਹੁੰਦੇ ਤਾਂ ਕੀ ਗੱਲ ਇਹ ਉੱਥੇ ਨਹੀਂ ਰਹਿ ਸਕਦੇ ਸੀ? ਤੁਸੀਂ ਇੱਕ ਵਾਰ ਮੁੜ ਤੋਂ ਤੁਸੀਂ ਮੁਫਤਖੋਰੀ ਨੂੰ ਬੜਾਵਾ ਦੇ ਰਹੇ ਹੋ। ਹੋਰ ਵੀ ਤੁਹਾਡੇ ਵੱਲੋਂ ਅਨੇਕਾਂ ਵਾਅਦੇ ਜਿਹੜੇ ਉੱਥੇ ਕੀਤੇ ਗਏ ਨੇ। ਦੇਖੋ, ਦੂਜੀਆਂ ਪਾਰਟੀਆਂ ਕਰਨ ਇਹ ਵਾਅਦੇ, ਉਹਨਾਂ ਨੂੰ ਤਾਂ ਮੈਨੂੰ ਲੱਗਦਾ ਹੁਣ ਜੱਚਦੇ ਵੀ ਆ, ਕਿਉਂਕਿ ਉਹ ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਝੂਠ ਦਾ ਪੰਡ ਭੰਡਾਰ ਹੀ ਹੈ ਜੀ ਬਾਕੀ ਪਾਰਟੀਆਂ ਵੀ। ਤੁਹਾਨੂੰ ਲੋਕਾਂ ਨੇ ਤਾਂ ਚੁਣਿਆ ਸੀ, ਤੁਸੀਂ ਬਹੁਤ ਵੱਡੇ ਵੱਡੇ ਸੁਪਨੇ ਦਿਖਾਏ ਸੀ, ਪਰੰਤੂ ਗੱਪਾਂ ਮਾਰਨ ਦਾ ਕੋਈ ਇਤਿਹਾਸ ਦਰਜ ਕੀਤਾ ਜਾਵੇ ਤਾਂ ਮੈਨੂੰ ਲੱਗਦਾ ਕਿ ਤੁਸੀਂ ਜਾਂ ਤੁਹਾਡੀ ਪਾਰਟੀ ਸਭ ਤੋਂ ਵੱਧ ਅੱਗੇ ਹੋਵੇਗੀ। ਤਿੰਨ ਹਜ਼ਾਰ ਰੁਪਏ ਤੁਸੀਂ ਕਿਸ ਆਧਾਰ ਤੇ ਕਹਿ ਰਹੇ ਹੋ ਜੀ? punjab ਦੇ ਵਿੱਚ ਤੁਹਾਡੇ ਤੋਂ ਹਜ਼ਾਰ ਰੁਪਇਆ ਨਹੀਂ ਦੇ ਹੋਇਆ। ਜਦੋਂ ਲੋਕ ਸਭਾ ਚੋਣਾਂ ਸੀ ਤੁਸੀਂ ਕਹਿੰਦੇ ਹਜ਼ਾਰ ਨਹੀਂ ਜੀ ਗਿਆਰਾਂ ਸੌ ਦਿਆਂਗੇ। ਹੁਣ ਤਾਂ ਇੱਕ ਸਾਲ ਤੋਂ ਵਧੇਰੇ ਦਾ ਸਮਾਂ ਲੋਕ ਸਭਾ ਚੋਣਾਂ ਨੂੰ ਵੀ ਹੋ ਗਿਆ, ਉਹ ਵੀ ਨਾ ਤੁਹਾਡੇ ਕੋਲ ਦੇ ਹੋਏ ਅੱਜ ਤੱਕ। ਸੋ ਇਸ ਤਰ੍ਹਾਂ ਦੇ ਜਿਹੜੇ ਦਿਨੇ ਤਾਰੇ ਦਿਖਾਉਣੇ ਆ, ਵੱਡੇ ਵੱਡੇ ਸੁਪਨੇ ਜਿਹੜੇ ਜਾਂ ਵੱਡੇ ਵੱਡੇ ਜਿਹੜੇ ਸਬਜ਼ ਬਾਗ ਤੁਸੀਂ ਲੋਕਾਂ ਨੂੰ ਦਿਖਾਉਂਦੇ ਹੋ, ਉਹਨਾਂ ਤੋਂ ਪਰਹੇਜ਼ ਕਰੋ। ਆਤਮ ਨਿਰਭਰ ਬਣਾਓ ਲੋਕਾਂ ਨੂੰ, ਤਾਂ ਅੱਜ ਲੋਕ ਖੁਦ ਕਮਾਉਣ ਤੇ ਸਰਕਾਰ ਨੂੰ ਪੇ ਕਰਨ ਲੋਕ, ਚਾਹੇ ਉਹ ਬਿਜਲੀ ਦੀ ਗੱਲ ਕਰ ਲਈਏ, ਚਾਹੇ ਆਪਾਂ ਟਰਾਂਸਪੋਰਟੇਸ਼ਨ ਦੀ ਗੱਲ ਕਰ ਲਈਏ। ਤੁਸੀਂ ਲੋਕਾਂ ਨੂੰ ਰੁਜ਼ਗਾਰ ਦਿਓਗੇ, ਜਦੋਂ ਲੋਕਾਂ ਦੇ ਘਰਾਂ ਦੇ ਵਿੱਚ ਮਹੀਨੇ ਦਾ ਪੰਜਾਹ ਪੰਜਾਹ ਹਜ਼ਾਰ, ਸੱਠ ਸੱਠ ਹਜ਼ਾਰ ਰੁਪਇਆ ਜਾਏਗਾ, ਲੋਕ ਕਮਾ ਕੇ ਜਾਣਗੇ, ਤਾਂ ਕਿਉਂ ਕੋਈ ਤੁਹਾਡੇ ਕੋਲ ਮੁਫਤ ਮੰਗੇਗਾ ਜੀ?
ਸੋ ਇਸ ਤਰ੍ਹਾਂ ਦੇ ਘਟੀਆ ਵਾਅਦਿਆਂ ਤੋਂ ਪਰਹੇਜ਼ ਕਰੋ। ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ, ਪੰਜਾਬ ਕਿੰਨਾ ਕੁ ਰੰਗਲਾ ਬਣਾਤਾ, ਤੁਸੀਂ ਆਪਣੇ ਅੰਦਰ ਕਦੀ ਝਾਤ ਮਾਰ ਕੇ ਵੇਖੀ ਹੈ? ਜੇ ਗੱਲਾਂ ਦੀ ਰੇਸ ਕਰਵਾਉਣੀ ਹੋਵੇ ਤਾਂ ਤੁਹਾਡੇ ਤੋਂ ਉੱਪਰ ਕੋਈ ਨਹੀਂ ਜਿੱਤ ਸਕਦਾ, ਨਾ ਤੁਹਾਡੇ ਤੋਂ ਉੱਪਰ ਨਾ ਮੁੱਖ ਮੰਤਰੀ bhagwant mann ਤੋਂ ਉੱਪਰ। ਸੋ ਕਿਰਪਾ ਕਰਕੇ ਲੋਕਾਂ ਨੂੰ ਜਿਹੜਾ ਅਪਾਹਜ ਬਣਾਉਣਾ ਬੰਦ ਕਰ ਦਿਓ, ਇਸ ਤਰ੍ਹਾਂ ਦੇ ਵਾਅਦੇ ਤੁਸੀਂ ਨਾ ਕਰੋ। ਤਾਂ ਬਾਕੀ ਰਾਜਨੀਤਿਕ ਪਾਰਟੀਆਂ ਨੂੰ ਵੀ ਚਾਹੀਦਾ ਹੈ, ਕਿਉਂਕਿ ਬਹੁਤਾਤ ਗਿਣਤੀ ਦੇਸ਼ ਦੇ ਵਿੱਚ ਅਜਿਹੇ ਲੋਕਾਂ ਦੀ ਹੈ, ਚਾਹੇ ਕੋਈ ਵੀ ਭਾਈਚਾਰਾ, ਚਾਹੇ ਸਾਡਾ ਐਸਸੀ ਭਾਈਚਾਰਾ ਹੈ, ਚਾਹੇ ਸਾਡਾ ਬੀਸੀ ਭਾਈਚਾਰਾ ਹੈ, ਚਾਹੇ ਜਨਰਲ ਵਰਗ ਹੈ। ਆਪ ਆਮ ਇਨਸਾਨਾਂ ਦੀ ਗੱਲ ਕਰ ਲਈਏ, ਆਪਾਂ ਇਹ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ, ਆਪਾਂ ਧਰਮਾਂ ਤੋਂ ਉੱਪਰ ਉੱਠ ਕੇ ਇੱਕ ਇਨਸਾਨੀਅਤ ਨਾਤੇ ਗੱਲ ਕਰ ਲਈਏ, ਜਦੋਂ ਅਸੀਂ ਵੀ ਸਾਰੇ ਇਕੱਠੇ ਬੈਠਦੇ ਹਾਂ ਤਾਂ ਉਦੋਂ ਇੱਕ ਹੀ ਗੱਲ ਚੱਲਦੀ ਕਿ ਯਾਰ ਮੁਫਤਖੋਰੀ ਬੰਦ ਹੋਣੀ ਚਾਹੀਦੀ ਹੈ ਸਾਡੇ ਦੇਸ਼ ਦੇ ਵਿੱਚ, ਸਾਨੂੰ ਰੁਜ਼ਗਾਰ ਚਾਹੀਦਾ ਹੈ। ਜੇਕਰ ਮੁਫਤ ਕਰਨਾ ਹੈ ਤੁਸੀਂ ਸਿੱਖਿਆ ਮੁਫਤ ਕਰੋ, ਤੁਸੀਂ ਮੈਡੀਕਲ ਮੁਫਤ ਕਰੋ। ਸਿਵਲ ਹਸਪਤਾਲ ਕਿਆ ਹੈ ਜੀ? ਕੋਈ ਜਾਂਦਾ ਹੈ, ਕਿਸੇ ਨੂੰ ਕੋਈ ਉੱਥੇ ਮੋਟਰਸਾਈਕਲ ਤੋਂ ਮੋਟਰਸਾਈਕਲ ਤੋਂ ਵੀ ਡਿੱਗ ਪੈਂਦਾ ਤਾਂ ਉਸ ਨੂੰ ਚੱਕ ਕੇ ਹੀ ਅੱਗੇ ਰੈਫਰ ਕਰ ਦਿੰਦੇ ਆ। ਇੱਥੋਂ ਤੱਕ ਤਾਂ ਸਿਵਲ ਹਸਪਤਾਲ ਰਹਿ ਗਏ ਆ ਜੀ। ਸੋ ਇਸ ਤਰ੍ਹਾਂ ਦੇ ਵਾਅਦਿਆਂ ਤੋਂ ਗੁਰੇਜ਼ ਕਰੋ ਤੇ ਲੋਕਾਂ ਨੂੰ ਤੁਸੀਂ ਅਪਾਹਜ ਬਣਾਉਣ ਦੀ ਬਜਾਏ, ਮੁੱਖ ਮੰਤਰੀ ਸਾਹਿਬ, ਇਹ ਮਾਫੀ ਚਾਹੁੰਦਾ arvind kejriwal ਜੀ, ਲੋਕਾਂ ਨੂੰ ਤੁਸੀਂ ਆਤਮ ਨਿਰਭਰ ਬਣਾਓ। ਸੋ ਬਹੁਤ ਬਹੁਤ ਧੰਨਵਾਦ ਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.